ਜੀ ਮਿੱਤਰੋ ਸਵਾਗਤ ਹੈ ਚੌਥੇ ਵਲੌਗ ਦੇ ਵਿੱਚ। ਮਿੱਤਰੋ ਮੁੰ- ਜੀ।
ਹਾਂਜੀ ਅਰੇ ਸੱਟਾਂ ਲੱਗ ਗਈਆਂ ਮਾੜੀ ਆ ਹਾਂ ਗੁੱਡ ਮਾਰਨ ਕਸਰਤ ਕਰਨ ਰਹੇ
ਕੀ ਹਾਲ ਚਾਲ ਹੈ?
ਭਾਈ ਗਲਾਸ ਆਪਣੇ ਆ।
ਉੱਠ ਖੜ। ਪ੍ਰਸ਼ਾਦ ਲੈਣ ਆਏ ਸੀ। ਮੁੰਡੇ ਕਹਿੰਦੇ ਲੰਗਰ ਛਕ ਕੇ ਮੱਥਾ ਟੇਕ ਕੇ ਆ ਗਏ ਆ। ਪ੍ਰਸ਼ਾਦ ਸਮਾਨ ਸਮੂਨ ਲੈ ਕੇ ਵੀ ਚਾਲੇ ਪਾਉਂਦੇ ਅੱਗੇ ਨੂੰ। ਸਹੇਲੀਆਂ ਲਈ ਛੱਲੇ ਬਣ ਰਹੇ ਨੇ ਐ
ਐ ਐ ਬੰਦ ਕੀਤਾ ਈ ਇੱਧਰ ਨਹੀਂ ਇੱਧਰ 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 ਦੇਖੀ। ਐ।
ਰਵਾਜ ਭਾਈ ਆਪਣੀ ਸਹੇਲੀ ਲਈ ਛੱਲਾ ਬਣਾ ਰਹੇ ਨੇ।
ਭਾਈ ਦਿਖਾਈ ਯਾਰ ਕੀ ਲਗਾਇਆ ਇਹਨੇ ਦਿਖਾਈ
ਹੈਲੋ ਹਰਸ਼ ਵੀ। ਹੈਲੋ। ਉਹ ਵੀ ਮਿੱਤਰੋ ਪ੍ਰਸ਼ਾਦ ਸਮਾਨ ਸਭ ਕੁਝ ਲੈ ਲਿਆ ਆ। ਤੇ ਹੁਣ ਨਿਕਲਣ ਦੀ ਤਿਆਰੀ ਆ। ਬਸ ਚੱਲਦੇ ਆ ਹੁਣ ਅੱਗੇ ਨੂੰ। ਹੈਲ ਚ ਭਾਈ ਨੂੰ ਪਾਣੀ ਪਿਲਾ ਕੇ ਦਿੱਤਾ।
ਨਹੀਂ ਕਹਿੰਦੇ ਲਈ ਕਿਹਨੇ ਸੀ?
ਪਾਣੀ ਭਰ ਕੇ ਪਾਣੀ ਭਰ ਕੇ ਦੇ ਦਿੱਤਾ। ਉਹ ਸੈੱਟ ਬੈਟ ਹੋ ਗਏ ਆ ਮੁੰਡੇ ਕਹਿੰਦੇ। ਉਹ ਚੈੱਕ ਫੋਟੋ ਸ਼ੂਟ ਹੋ ਰਿਹਾ ਮਿੱਤਰਾਂ ਦਾ
ਉਹ ਕਾ ਗਾਹ ਪਛਾਣ ਕੌਣ ਆ ਪਛਾਣ ਕੌਣ
ਚੱਲਦੇ ਆ ਕੌਣ
ਟੀਚਰ ਕੱਟਦੀਆਂ
ਫੋਟੋ ਸ਼ੂਟ ਉੱਧਰ ਵੀ ਹੋ ਰਿਹਾ। You check ਕਰੋ।
ਹਾਂਜੀ
ਆ ਲਓ।
ਹਾਂਜੀ। ਕਿੱਦਾਂ ਕੱਲ ਮੱਥਾ ਕਿੱਦਾਂ ਟੇਕ ਹੋਇਆ?
ਬਹੁਤ ਸੋਹਣਾ ਮੱਥਾ ਟੇਕ ਹੋਇਆ ਬਾਲੇ ਖੁੱਲੇ ਡੁੱਲੇ ਦਰਸ਼ਨ ਹੋਏ ਜੀ।
ਆਨੰਦ ਆ ਗਿਆ ਬਹੁਤ ਵਧੀਆ ਦਰਸ਼ਨ ਹੈ ਮੀਂਹ ਦਾ ਮੌਸਮ ਹੋਇਆ
ਤੇ ਉਹ ਦੇਖੋ ਬੱਦਲ ਬੱਦਲ ਹੀ ਆ ਗਏ ਜ਼ਮੀਨ ਤੇ।
ਬਾਕੀ ਤੁਰਦੇ ਆਣ ਉੱਧਰੋਂ ਲੱਗੇ ਆ ਹੁਣ ਨਿਕਲਣ।
ਕਿੱਥੇ ਆ
ਤੇ ਚੈੱਕ
ਬੋਲੇ ਸੋ ਨਿਹਾਲ
ਸਤਿ ਸ੍ਰੀ ਅਕਾਲ ਲਓ ਵੀ ਮਿੱਤਰੋ ਵਿਊ ਚੈੱਕ ਕਰੋ ਉਧਰ।
ਨਾਲ ਪਤਾ ਲੱਗਿਆ ਕਿੱਥੇ ਗਰੀਬ ਬੰਦ ਗਿਆ
ਵਲੌਗ ਆਪਣਾ ਅਪਲੋਡ ਹੋ ਗਿਆ ਆ। ਸਾਹ 'ਚ ਸਾਹ ਆ ਗਏ ਆ। ਤਿੰਨ ਦਿਨ ਹੋ ਗਏ ਨੈਟ ਹੀ ਨਹੀਂ ਚੱਲਿਆ।
ਕਿਸ ਨਾ ਦੇਖਲੋ ਮੈਂ ਕਿੰਨੇ ਜਿਗਰੇ ਵਾਲਾ ਜੀ ਅੱਠ ਜਾਨਾਂ ਲਈ ਫਿਰਦਾ।
ਉਹ ਬੱਦਲ ਹੀ ਬੱਦਲ। ਕੋਈ ਦੀਦਾ ਨਹੀਂ ਉੱਧਰ ਦਾ।
ਇਹ ਸਿਰਾ ਹੋਇਆ ਪਿਆ ਹੈ। ਕਹਿੰਦੇ ਕੀ ਹੋਇਆ ਪਿਆ ਹੈ? ਸਿਰਾ ਹੋਇਆ ਪਿਆ ਹੈ।
ਸਿਰਾ।
ਵਿਊ ਇਹਨੂੰ ਕਹਿੰਦੇ ਜੰਨਤ। ਨਿਆਣਾ ਰੋਣ ਲੱਗ ਪਿਆ। ਹਾਂ
ਨਿਆਣਾ ਚੁੱਪ ਕਰਾ ਦੁੱਧ ਨਹੀਂ ਉਹ ਓਏ ਦੁੱਧ ਨਹੀਂ ਪਿਲਾਇਆ ਉਹਨੂੰ।
ਓਏ
ਮਿੱਤਰੋ ਮੈਗੀ ਤੇ ਉਧਰ ਵਿਊ।
ਦਾ ਸਮਾਈਲੀ
ਓਏ ਹੋਏ ਕੀ ਹੀ ਬਾਤ ਆ।
ਉਹ ਬੱਚਾ ਕਿੱਥੇ ਗਿਆ ਓਏ?
ਉਹ ਸਮਾਈਲੀ ਥੋੜੀ
ਗੁਰਬਾਜ।
ਉਹ ਸਮਾਈਲੀ ਕਿੱਦਾਂ ਦੀ ਬਣ ਗਈ ਮੇਰੇ ਤੋਂ ਸਮਾਈਲੀ।
ਹੈ?
ਦੇਖੀਏ ਸਾਰੇ ਇੱਦਾਂ ਹੀ ਜਾਂਦੇ ਆ। ਲੋ ਵੀ ਮਿੱਤਰੋ ਮਾੜਾ ਜਿਹਾ ਰੁਕੇ ਸੀ ਇੱਥੇ। ਬਾਕੀ ਅੰਦਰ ਤਾਂ ਸੁੱਤੇ ਪਏ ਨੇ ਇਹਨੇ।
ਬੱਚਾ ਉੱਠ ਗਿਆ। ਪਤਾ ਪਤਾ ਕਿੰਨੀਆਂ ਵੀਡੀਓ ਬਣਾਈਆਂ ਪਤਾ ਕਿੰਨੀਆਂ ਵੀਡੀਓ ਬਣਾਈਆਂ ਪਤਾ ਹੀ ਸਾਰੀਆਂ ਵੀਡੀਓ
ਕਿੰਨੇ ਦਿਨ ਹੋ ਗਏ ਦੁੱਧ ਨਹੀਂ ਪੀਤਾ ਓਏ? ਕਿੰਨੇ ਦਿਨ ਹੋ ਗਏ ਦੁੱਧ ਪੀਤੇ ਨੂੰ? ਮਿੱਤਰੋ ਰਿਸ਼ੀਕੇਸ਼ ਪਹੁੰਚ ਚੁੱਕੇ ਆ।
ਆ ਜਾਓ। ਭਰਾ ਦੀਆਂ ਗੱਪਾਂ ਸੁਣ ਕੇ ਇਸੀ ਨੇ ਸਭ ਪਤਾ ਨੀ ਲੱਗੀ ਬਾਹਰ 19 ਕਿਲੋਮੀਟਰ ਪਤਾ ਪਤਾ ਨਹੀਂ ਲੱਗਾ 19 ਕਿਲੋਮੀਟਰ ਕਦੋਂ ਨਾ
ਆਹ ਦੇਖੋ ਜੀ। ਆਹ ਭਰਾ ਦੀਆਂ ਸੁਣੀਆਂ।
ਸੱਚੀ ਨਹੀਂ ਪਤਾ ਲੱਗਾ।
ਨਹੀਂ ਪਤਾ ਲੱਗਾ
ਸਫਰੇ 19 ਕਿਲੋਮੀਟਰ 19 ਕਿਲੋਮੀਟਰ ਆਏ ਆਪਾਂ
ਇਹਦੀਆਂ ਗੱਲਾਂ ਇਹਦੀਆਂ ਗੱਲਾਂ ਨੇ 19 ਕਿਲੋਮੀਟਰ 1 ਕਿਲੋਮੀਟਰ ਬਣਾ ਕੇ ਲੈ ਕੇ ਆਏ।
ਅਸੀਂ 6-6 ਘੰਟੇ
ਮਿੱਤਰੋ ਤੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਹੁਣ ਰੂਮ 'ਚ ਚੱਲੇ ਆ। ਥੱਕ ਹੋਇਆ ਪਿਆ ਹੁਣ ਤਾਂ। ਲੈ ਲਓ ਚੱਕ ਲਓ। ਹਰਸ਼ ਕਿਸੇ ਨੇ ਸੜ ਜਾਣਾ। ਮੰਮਾ ਜੱਫੀਆਂ ਪਾਈ ਜਾਂਦਾ ਫੌਜੀ ਨੂੰ। ਫੌਜੀ ਤੂੰ ਮੈਨੂੰ ਜੱਫੀ ਪਾ। ਜੀ ਮਿੱਤਰੋ ਰੋਟੀ ਖਾਣ ਆਏ ਆ ਹੁਣ।
इसमें आइस हुआ इसमें बर्फ जमा है। ओए बुबलू इसमें बर्फ जमा है।
रहन दे के इसमें भी बर्फ है। है हाँ देख।
हाँ वो देखो। ऐसे पता चलता है।
तो बताओ क्या करें इसको?
इसमें भी हाँ खोले में पता लगेगा।
ਉੱਤੇ ਰੱਖ ਦੇ ਅੱਗ ਤੇ ਰੱਖ
ਲੋ ਵੀ ਮਿੱਤਰੋ ਹੁਣ ਲੱਗੇ ਆ ਸੌਣ ਤੇ ਗੁੱਡ ਨਾਈਟ ਗੁੱਡ ਨਾਈਟ ਕਰ ਦੋ ਜੀ।
ਹਾਂਜੀ।
Good night bye good night ਤਾਂ ਭਰੈਂਡ ਜਿਹਾ।
ਤੇ ਰਹਿੰਦਾ।
ਇਹ ਇਹਦੀ ਗੱਪ ਨਹੀਂ ਸੁਣਾਣੀ ਦਾ ਇੱਕ ਗੱਪ ਸੁਣਾ
ਉਹ ਇੱਕ ਗੱਪ ਸੁਣਾ ਦੇ ਫਿਰ। ਉਹ ਸੌਰੀ ਗੱਪ ਨਹੀਂ ਮਹਾਰਾਜ ਸ਼ਬਦ ਇੱਕ ਸ਼ਬਦ ਲੜਾ ਦੇ।
ਉਹ ਸੈਂਟਰ ਵਾਲੀ ਵਾਪਸ ਨਾ ਸੈਂਟਰ ਵਾਲੀ ਨਹੀਂ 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 ਭਾਜੀ ਪਤਾ ਕਹਿੰਦਾ ਕਹਿੰਦਾ ਯਾਰ ਮੈਂ ਸੈਂਟਰੋਂ ਲੈ ਕੇ ਗਿਆ ਗੱਡੀ ਚੰਡੀਗੜ੍ਹ।
ਭਾਜੀ ਕਹਿੰਦਾ ਲੈ ਕੇ ਗਿਆ ਬਿਨਾ ਬਿਨਾ ਨੰਬਰ ਪਲੇਟਾਂ ਤੋਂ ਠੀਕ ਆ ਤੇ ਮੇ- ਮੇਰੀ ਗੱਲ ਸੁਣ ਕੈਮਰੇ 'ਚ ਉਹ ਚਲਾਨ ਨਹੀਂ ਹੁੰਦਾ ਭਾਜੀ ਆਪਾਂ ਗੱਲ ਕਰਨੀ ਲੈ ਕੇ ਗਿਆ।
ਮੈਂ ਸੁਣੀ ਗੱਲ ਇਹ ਹਾਂ ਉਹ ਤੇ ਹਜ਼ਾਰ ਹਜ਼ਾਰ ਮੋੜ ਕੇ ਵੀ ਲੈ ਕੇ ਆਇਆ
ਓਏ ਟੰਗ ਬੰਦ ਕਰ ਦੇ ਟੰਗ ਬੰਦ ਕਰ।
ਸੈਂਟਰੋਂ ਹਜ਼ਾਰ ਦੇ ਦੇ ਮੋੜਤਾ ਸਕਦਾ
ਯਾਰ ਪ੍ਰੂਫ ਦਿਖਾਉਂਦੇ ਉਹ।
ਮਿੱਤਰੋ ਚੰਗਾ ਜੀ ਇਹ ਤਾਂ ਵਿਹਲੇ ਇਹ ਤਾਂ ਬੋਲਦੇ ਰਹਿੰਦੇ ਆ। ਇਹ ਇਹਦੀਆਂ ਇਸ ਬੰਦੇ ਦੀਆਂ ਤਾਂ ਗੱਲਾਂ ਹੀ ਨਹੀਂ ਮੁੱਕਦੀਆਂ ਕਦੀ।
ਨਾ ਨਾ ਤੂੰ ਪਰੇ ਹੋ।